ਇਹ ਸਰ ਇਸ ਏਰੀਏ 'ਚ ਨਾ ਕੋਈ ਦੋ ਸ਼ੱਕੀ ਵਿਅਕਤੀ ਵੇਖੇ ਗਏ ਸੀ, ਜਿਹਦੇ ਸਬੰਧ ਵਿੱਚ ਸੀਨੀਅਰ ਅਫਸਰਾਂ ਦੇ ਹੁਕਮ ਅਨੁਸਾਰ ਸਰਚ ਆਪਰੇਸ਼ਨ ਚੱਲ ਰਿਹਾ ਤੇ ਉਹਨਾਂ ਦੀ ਤਲਾਸ਼ ਜਾਰੀ ਹੈ। ਇਹ ਸਰ ਇਸ ਏਰੀਏ 'ਚ ਨਾ ਕੋਈ ਦੋ ਸ਼ੱਕੀ ਵਿਅਕਤੀ ਵੇਖੇ ਗਏ ਸੀ, ਜਿਹਦੇ ਸਬੰਧ ਵਿੱਚ ਸੀਨੀਅਰ ਅਫਸਰਾਂ ਦੇ ਹੁਕਮ ਅਨੁਸਾਰ ਸਰਚ ਆਪਰੇਸ਼ਨ ਚੱਲ ਰਿਹਾ ਤੇ ਉਹਨਾਂ ਦੀ ਤਲਾਸ਼ ਜਾਰੀ ਹੈ।
ਤੇ ਕਿੰਨੀ ਕੁ ਫੋਰਸ ਜਿਹੜੀ ਹੈ ਇਸ ਵੇਲੇ ਲੱਗੀ ਹੋਈ ਹੈ?
ਇਹ ਵੇਖੋ ਜੀ, ਆਪਣੇ ਐਸਓਜੀ ਟੀਮ, ਸਾਡੇ ਐਸਐਚਓ ਨੰਗਲਪੁਰ, ਪਲੱਸ ਸਾਡੇ ਹੋਰ ਫੋਰਸ, ਤਕਰੀਬਨ ਤੀਹ ਪੈਂਤੀ ਕੁ ਜਵਾਨ ਹੈਗੇ ਸੀ ਜਿਹੜੇ ਸਰਚ ਆਪਰੇਸ਼ਨ ਸਾਡੀ ਸਾਡੀ ਟੀਮ 'ਚ ਕਰ ਰਹੇ ਆ ਔਰ ਇਸ ਤੋਂ ਇਲਾਵਾ ਹੋਰ ਵੀ ਕਾਫੀ ਟੀਮਾਂ ਨੇ ਸਰਚ ਕੇ ਦਾ ਲੱਗਦਾ ਹੈ, ਸਾਰੀ ਸਰਚ ਆਪਰੇਸ਼ਨ ਚੱਲ ਰਿਹਾ ਤੇ ਉਹਦੇ ਸੰਬੰਧ 'ਚ ਸਾਡੀ ਚੱਲ ਰਹੀ ਹੈ। ਤਕਰੀਬਨ ਚਾਰ ਦਿਨ ਹੋ ਗਏ ਆ ਇਸੇ ਸੰਬੰਧ ਸਰਚ ਸਾਡੀ ਚੱਲ ਰਹੀ ਹੈ।
ਸਰ, ਸਰਚ ਆਪਰੇਸ਼ਨ ਹੀ ਚੱਲ ਰਹੇ ਨੇ ਜਾਂ ਕਿ ਬਾਕੀ ਵੀ ਕੋਈ ਹੋਰ ਸਿਕਿਉਰਿਟੀ, ਜਿਸ ਤਰ੍ਹਾਂ ਅ, ਨਾਕੇ ਵਗੈਰਾ ਹੈਗੇ ਨੇ ਉੱਥੇ ਵੀ?
ਬਿਲਕੁਲ ਨਾਕੇ ਲੱਗੇ ਆ ਜੀ, ਵੱਖ-ਵੱਖ ਫੋਰਸਾਂ ਦੇ ਵੱਖ-ਵੱਖ ਨਾਕੇ ਵੀ ਲੱਗੇ ਆ, ਸਰਚ ਆਪਰੇਸ਼ਨ ਪਾਰਟੀਆਂ ਵੀ ਬਣੀਆਂ ਨੇ, ਹੁਣ ਸਰਚ ਚੱਲ ਰਹੀ ਹੈ।
ਕਿਹੜੀ ਕਿਹੜੀ ਟੀਮਾਂ ਜਿਹੜੀਆਂ ਹੈਗੀਆਂ ਜਿਹੜੇ ਸਰਚ ਆਪਰੇਸ਼ਨ ਦੇ ਵਿੱਚ ਸ਼ਾਮਲ ਹੈਗੀਆਂ?
ਸਰਚ ਆਪਰੇਸ਼ਨ ਮੇਰੇ ਤੋਂ ਇਲਾਵਾ ਆਪਣੇ ਡੀਐਸਪੀ ਨਾਰਕੋਟਿਕ ਨੇ ਸਾਡੇ ਤੇ ਸਾਦ ਦਿਲਬਾਗ ਸਿੰਘ ਜੀ ਔਰ ਇੰਸਪੈਕਟਰ ਤਜਿੰਦਰ ਸਿੰਘ ਨੇ, ਹੋਰ ਵੀ ਵੱਖ-ਵੱਖ ਟੀਮਾਂ ਹੈਗੀਆਂ ਨੇ ਜਿਹਦੇ ਵਿੱਚ।
ਕੋਈ ਸਪੈਸ਼ਲ ਫੋਰਸਾਂ ਵੀ ਆਈ ਮੰਗਵਾਈਆਂ?
ਚੱਲ ਰਿਹਾ। ਹਾਂਜੀ, ਆ ਰਹੇ, ਬਾਹਰੋਂ ਵੀ ਫੋਰਸਾਂ ਆਈਆਂ ਹੋਈਆਂ ਨੇ।